ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਲਾਨ ਕੀਤਾ ਕਿ ਲੰਬੇ ਸਮੇਂ ਤੋਂ ਲਟਕਿਆ ਪੱਟੀ ਫਿਰੋਜ਼ਪੁਰ ਰੇਲਵੇ ਪ੍ਰੋਜੈਕਟ, ਜਿਸ ਦੀ ਲਾਗਤ ਸੱਤ ਸੌ ਚੌਂਹਠ ਕਰੋੜ ਹੈ, ਜਲਦੀ ਪੂਰਾ ਹੋ ਜਾਵੇਗਾ। ਇਸ ਪ੍ਰੋਜੈਕਟ ਦੇ ਪੂਰੇ ਹੋਣ ਨਾਲ ਤਰਨਤਾਰਨ ਅਤੇ ਫਿਰੋਜ਼ਪੁਰ ਜ਼ਿਲ੍ਹਿਆਂ ਵਿੱਚ ਵਿਕਾਸ ਦੇ ਕਈ ਰਸਤੇ ਖੁੱਲਣਗੇ, ਕਿਉਂਕਿ ਇਸ ਰਸਤੇ ਨਾਲ ਰੇਲਵੇ ਰਾਹੀਂ ਵਪਾਰ ਦੇ ਮੌਕੇ ਵਧਣ ਦੀ ਉਮੀਦ ਹੈ। ਰਵਨੀਤ ਬਿੱਟੂ ਨੇ ਕੇਂਦਰ ਦੀ ਮੋਦੀ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਕਾਰਨ ਪੰਜਾਬ ਵਿੱਚ ਛੱਤੀ ਹਜ਼ਾਰ ਸੱਤ ਸੌ ਤਿੰਨ ਘਰਾਂ ਦੇ ਪੁਨਰ ਨਿਰਮਾਣ ਲਈ ਇੱਕ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੰਜਾਬ ਨੂੰ ਪੰਜ ਸੌ ਸਤਾਸੀ ਕਰੋੜ ਦੀ ਰਕਮ ਜਾਰੀ ਕੀਤੀ ਗਈ ਹੈ। ਪੰਜਾਬ ਲਈ ਐਲਾਨੇ ਗਏ ਰੇਲਵੇ ਪ੍ਰੋਜੈਕਟਾਂ ਬਾਰੇ ਇੱਕ ਵੀਡੀਓ ਦਿਖਾਈ ਕਿ ਰਾਜਪੁਰਾ ਚੰਡੀਗੜ੍ਹ ਰੇਲਵੇ ਲਿੰਕ, ਜਿਸ ਦੀ ਲਾਗਤ ਚਾਰ ਸੌ ਤੇਤੀ ਕਰੋੜ ਹੋਵੇਗੀ, ਇਸ ਦਾ ਜ਼ਿਕਰ ਕੀਤਾ ਗਿਆ ਤੇ ਅਠਾਸੀ ਓਵਰਬ੍ਰਿਜ ਅਤੇ ਅੰਡਰਬ੍ਰਿਜ ਬਣਾਏ ਜਾ ਰਹੇ ਨੇ। ਵੰਦੇ ਭਾਰਤ ਟ੍ਰੇਨ ਸੱਤ ਜ਼ਿਲ੍ਹਿਆਂ ਲਈ ਸ਼ੁਰੂ ਕੀਤੀ ਗਈ ਹੈ। ਅੰਮ੍ਰਿਤ ਭਾਰਤ ਟ੍ਰੇਨ, ਜੋ ਕਿ ਛੇ ਜ਼ਿਲ੍ਹਿਆਂ ਨੂੰ ਜੋੜਦੀ ਹੈ, ਉਸ ਦਾ ਜ਼ਿਕਰ ਕੀਤਾ ਗਿਆ। ਚੋਣ ਜ਼ਾਬਤੇ ਕਾਰਨ ਅਸੀਂ ਪਹਿਲਾਂ ਐਲਾਨ ਨਹੀਂ ਕਰ ਸਕੇ ਕਿ ਰੇਲ ਲਾਈਨ ਤਰਨਤਾਰਨ ਜ਼ਿਲ੍ਹੇ ਤੋਂ ਸ਼ੁਰੂ ਹੋਵੇਗੀ ਅਤੇ ਸੱਤ ਸੌ ਚੌਂਹਠ ਕਰੋੜ ਦੀ ਲਾਗਤ ਨਾਲ ਬਣਾਈ ਜਾਵੇਗੀ। ਇਹ ਜੀਰਾ ਖੇਤਰ ਬਲਾਕ ਬਣਾਏਗਾ ਤੇ ਫਿਰ ਫਿਰੋਜ਼ਪੁਰ ਮੱਲਾਂਵਾਲਾ ਖਾਸ ਤੱਕ ਫੈਲੇਗਾ, ਜਿੱਥੇ ਜ਼ਮੀਨ ਪ੍ਰਾਪਤ ਕੀਤੀ ਜਾਵੇਗੀ। ਇਹ ਸਤਲੁਜ ਨਦੀ ਨੂੰ ਵੀ ਪਾਰ ਕਰੇਗਾ, ਜਿੱਥੇ ਚਾਰ ਸੌ ਕਰੋੜ ਦਾ ਪੁਲ ਬਣਾਇਆ ਜਾਵੇਗਾ। ਇਸ ਲਾਈਨ ਦਾ ਫਾਇਦਾ ਇਹ ਹੈ ਕਿ ਬੰਦਰਗਾਹ ਤੋਂ ਬਿਨਾਂ ਇੱਕ ਪਾਸੇ ਪਾਕਿਸਤਾਨ ਅਤੇ ਜੇਕਰ ਵਿਕਲਪ ਵਜੋਂ ਹਵਾਈ ਅੱਡਾ ਤਾਂ ਹਰ ਚੀਜ਼ ਤੱਕ ਨਹੀਂ ਪਹੁੰਚਿਆ ਜਾ ਸਕਦਾ। ਹਾਲਾਂਕਿ ਇਹ ਲਾਈਨ ਰੇਲ ਗੱਡੀ ਦੁਆਰਾ ਫਰੀਦਾਬਾਦ ਅਤੇ ਗੁਰੂਗ੍ਰਾਮ ਨਾਲ ਜੁੜ ਜਾਵੇਗੀ। ਇਹ ਲਾਈਨ ਮਾਝਾ ਮਾਲਵਾ ਨਾਲ ਜੁੜੇਗੀ ਅਤੇ ਫਿਰ ਸਾਡੀ ਬੰਦਰਗਾਹ ਨਾਲ। ਸਰਹੱਦੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਇਹ ਇੱਕ ਫੌਜੀ ਰੂਟ ਵਜੋਂ ਵੀ ਕੰਮ ਕਰੇਗੀ, ਜਿੱਥੇ ਪਹਿਲਾਂ ਹੀ ਇੱਕ ਲਾਈਨ ਹੈ ਪਰ ਹੁਣ ਦੂਜੀ ਲਾਈਨ ਬਣ ਜਾਵੇਗੀ। ਇਹ ਮਾਮਲਾ ਪਹਿਲਾਂ ਦੋ ਹਜ਼ਾਰ ਅੱਠ ਵਿੱਚ ਆਇਆ ਸੀ, ਜਦ ਪ੍ਰਕਾਸ਼ ਬਾਦਲ ਨੇ ਇੱਕ ਪੱਤਰ ਲਿਖਿਆ, ਫਿਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਿਖਿਆ ਸੀ, ਪਰ ਕਿਸੇ ਨੇ ਇਸ ਤੇ ਕਾਰਵਾਈ ਨਹੀਂ ਕੀਤੀ। ਕਈ ਵਾਰ ਉਹਨਾਂ ਨੇ ਫੰਡ ਮੁਹੱਈਆ ਕਰਵਾਉਣ ਦੀ ਗੱਲ ਕੀਤੀ, ਫਿਰ ਕੋਈ ਹੋਰ ਮੁੱਦੇ ਉੱਠੇ। ਜਦ ਮੈਂ ਮੰਤਰੀ ਬਣਿਆ ਤਾਂ ਮੈਂ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ, ਜਿਨ੍ਹਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਦੇ ਸਕਦੇ, ਇਸ ਲਈ ਕੇਂਦਰ ਸਰਕਾਰ ਖਰੀਦੀ ਗਈ ਜ਼ਮੀਨ ਲਈ ਸਾਰਾ ਪੈਸਾ ਮੁਹੱਈਆ ਕਰਵਾਵੇਗੀ। ਬਿੱਟੂ ਨੇ ਦੱਸਿਆ ਕਿ ਵੀਸੀ ਜਸਪਾਲ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ। ਵੀਸੀ ਜਸਪਾਲ ਸਿੰਘ ਸੰਧੂ ਨੇ ਇੱਕ ਰਿਪੋਰਟ ਤਿਆਰ ਕੀਤੀ, ਜਿਸ ਵਿੱਚ ਦੱਸਿਆ ਗਿਆ ਕਿ ਹਰੇਕ ਪਿੰਡ ਨੂੰ ਕਿੰਨੀ ਜ਼ਮੀਨ ਅਲਾਟ ਕੀਤੀ ਜਾਵੇਗੀ ਅਤੇ ਉੱਥੇ ਮਜ਼ਦੂਰਾਂ ਲਈ ਕੀ ਕੀਤਾ ਜਾਣਾ ਚਾਹੀਦਾ। ਦੇਸ਼ ਵਿੱਚ ਰੋਜ਼ਾਨਾ ਚੌਵੀ ਹਜ਼ਾਰ ਰੇਲ ਗੱਡੀਆਂ ਚੱਲਦੀਆਂ ਨੇ ਤੇ ਬਾਰਾਂ ਹਜ਼ਾਰ ਰੇਲ ਗੱਡੀਆਂ ਵਿਸ਼ੇਸ਼ ਤੌਰ ਤੇ ਵੱਖ-ਵੱਖ ਤਿਉਹਾਰਾਂ ਲਈ ਚੱਲਦੀਆਂ ਨੇ। ਇਹ ਪ੍ਰੋਜੈਕਟ ਵਪਾਰ ਨੂੰ ਹੋਰ ਵਧਾਏਗਾ ਤੇ ਫੌਜੀ ਆਵਾਜਾਈ ਨੂੰ ਸੁਵਿਧਾਜਨਕ ਬਣਾਏਗਾ। ਰਾਜਪੁਰਾ ਤੇ ਸੱਤ ਸੌ ਚੌਂਹਠ ਕਰੋੜ ਦੇ ਖਰਚ ਕੀਤੇ ਜਾਣਗੇ, ਜਿਸ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ। ਜਦ ਅਸੀਂ ਵੰਦੇ ਭਾਰਤ ਟ੍ਰੇਨ ਸ਼ੁਰੂ ਕੀਤੀ ਤਾਂ ਮੈਨੂੰ ਲੋਕਾਂ ਤੋਂ ਇਸ ਤਰ੍ਹਾਂ ਦੇ ਹੁੰਗਾਰੇ ਦੀ ਉਮੀਦ ਨਹੀਂ ਸੀ। ਉਹਨਾਂ ਇਸ ਦੇ ਫਾਇਦੇ ਦੱਸਦੇ ਹੋਏ ਕਿਹਾ ਕਿ ਇਸ ਨਾਲ ਸਤਲੁਜ ਦਰਿਆ ਤੇ ਸਭ ਤੋਂ ਮਹਿੰਗਾ ਪੁਲ ਤਿਆਰ ਹੋਵੇਗਾ, ਮਾਝੇ ਇਲਾਕੇ ਦਾ ਮਾਲਵੇ ਨਾਲ ਜੋੜ ਬਣੇਗਾ। ਨਿਰਯਾਤ ਲਈ ਇਹ ਰੇਲਵੇ ਲਾਈਨ ਪੋਰਟ ਨਾਲ ਜੁੜੇਗੀ। ਸਰਹੱਦੀ ਇਲਾਕੇ 'ਚ ਫੌਜ ਲਈ ਇਹ ਮਦਦਗਾਰ ਸਾਬਤ ਹੋਵੇਗੀ। ਗੁਜਰਾਤ ਦੇ ਕੰਡਲਾ ਪੋਰਟ ਤੇ ਰਾਜਸਥਾਨ ਨਾਲ ਜੋੜ ਬਣੇਗਾ ਤੇ ਸ਼੍ਰੀ ਹਰਿਮੰਦਰ ਸਾਹਿਬ ਸਮੇਤ ਹੋਰ ਧਾਰਮਿਕ ਅਤੇ ਸੈਰ ਸਪਾਟਾ ਸਥਾਨਾਂ ਤੇ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਧੇਗੀ। ਰਵਨੀਤ ਬਿੱਟੂ ਨੇ ਅੱਗੇ ਦੱਸਿਆ ਕਿ ਇਸ ਰੇਲਵੇ ਲਾਈਨ ਦੀ ਮੰਗ ਦੋ ਹਜ਼ਾਰ ਅੱਠ ਵਿੱਚ ਉੱਠਣੀ ਸ਼ੁਰੂ ਹੋ ਗਈ ਸੀ। ਉਸ ਵੇਲੇ ਲਾਲੂ ਪ੍ਰਸਾਦ ਯਾਦਵ ਰੇਲ ਮੰਤਰੀ ਸਨ, ਪਰ ਕੰਮ ਸ਼ੁਰੂ ਨਹੀਂ ਹੋ ਸਕਿਆ।